ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਡੋਰ ਸਤਸੰਗ ਵਾਲੀ ਹੱਥ ਲੈ ਕੇ, ਮਨਮੁਖ ਰੂਹਾਂ ਨੂੰ ਗੰਢੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ। 84 ਵਾਲੇ ਗੇੜੇ ਵਿੱਚ ਰੂਹਾਂ ਨੇ ਜੋ ਫਸੀਆਂ, ਲੋਭ ਤੇ ਹੰਕਾਰ ਵਾਲੇ ਰੱਸੇ ਵਿੱਚ ਕੱਸੀਆਂ। 84 ਵਾਲੇ ਗੇੜੇ ਵਿੱਚ ਰੂਹਾਂ ਨੇ ਜੋ ਫਸੀਆਂ, ਲੋਭ ਤੇ ਹੰਕਾਰ ਵਾਲੇ ਰੱਸੇ ਵਿੱਚ ਕੱਸੀਆਂ। ਉਹਨਾਂ ਰੂਹਾਂ ਉੱਤੇ ਰੰਗ ਸੁੱਟ ਮਿਹਰ ਦਾ, ਆਪਣਿਆਂ ਰੰਗਾਂ 'ਚ ਰੰਗੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ। ਸਤਿਗੁਰੂ ਪਿਆਰਾ ਮੇਰਾ ਦੀਨ ਦਿਆਲੇ, ਔਗਣਾਂ ਨੂੰ ਦੇਖੇ ਬਿਨਾ ਲਾਵੇ ਸੀਨੇ ਨਾਲੇ। ਸਤਿਗੁਰੂ ਪਿਆਰਾ ਮੇਰਾ ਦੀਨ ਦਿਆਲੇ, ਔਗਣਾਂ ਨੂੰ ਦੇਖੇ ਬਿਨਾ ਲਾਵੇ ਸੀਨੇ ਨਾਲੇ। ਪਾਣੀ ਅੰਮ੍ਰਿਤ ਬਾਣੀ ਵਾਲਾ ਸੁੱਟ ਕੇ ਕਰਦਾ ਏ ਹਿਰਦੇ ਠੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ।
ਕਿੱਕਰਾਂ ਵੇ ਦੁਨੀਆ ਤੇ ਤੇਰੀ ਕਾਹਦੀ ਸਾਖ ਏ, ਫੁੱਲ ਫਲ ਦੀ ਨਾ ਕੋਈ ਤੇਰੇ ਕੋਲੋਂ ਆਸ ਏ। ਕਿੱਕਰਾਂ ਵੇ ਦੁਨੀਆ ਤੇ ਤੇਰੀ ਕਾਹਦੀ ਸਾਖ ਏ, ਫੁੱਲ ਫਲ ਦੀ ਨਾ ਕੋਈ ਤੇਰੇ ਕੋਲੋਂ ਆਸ ਏ। ਡੇਰੇ ਸਤਿਗੁਰ ਦੇ ਆ ਕੇ ਡੇਰਾ ਲਾ ਲੈ, ਸੋਹਣੇ ਤੇਰੇ ਲੱਗਣੇ ਕੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਡੋਰ ਸਤਸੰਗ ਵਾਲੀ ਹੱਥ ਲੈ ਕੇ, ਮਨਮੁਖ ਰੂਹਾਂ ਨੂੰ ਗੰਢੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਮੇਰਾ ਸਤਿਗੁਰੂ ਫੁੱਲ ਹੈ ਗੁਲਾਬ ਦਾ, ਖੁਸ਼ਬੂ ਨਾਮ ਦੀ ਵੰਡੇ। ਜੀ ਖੁਸ਼ਬੂ ਨਾਮ ਦੀ ਵੰਡੇ।